ਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਤਾਹਿ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੀਦਾਰ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਹੀ, ਦੇਗ ਵਾਹੀ, ਦੇਗ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਵਾਏ, ਉਹਨਾਂ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਧਰਮ ਨਹੀਂ ਹਾਰਿਆ, ਸਿੱਖੇ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਚਾਰਾਂ ਤਖਤਾਂ ਸਮੂਹ ਗੁਰਦੁਆਰਿਆਂ ਦੀ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪ੍ਰਿਥਮੀ ਅਰਦਾਸ ਹੈ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਅਰਦਾਸ ਹੈ। ਵਾਹਿਗੁਰੂ ਜੀ, ਗੁਰੂ ਵਾਹਿਗੁਰੂ। ਚਿੱਤ ਆਵੇ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਸਿੱਖ ਵਿਵੇਕ ਧਿਆਨ, ਵਿਸਾਹ ਧਿਆਨ, ਭਰੋਸਾ ਦਾਨ, ਦਾਨਾ ਸਿਰ ਦਾਨ, ਰਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਨਿਸ਼ਾਨ, ਚੌਕੀਆਂ ਝੰਡੇ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਨਿਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ, ਆਪ ਦੀ ਹਜ਼ੂਰੀ 'ਚ ਬਾਬਾ ਜੀ, ਸਾਰੀ ਸੰਗਤ ਬਾਬਾ ਜੀ ਤੁਹਾਡੇ ਦਰਸ਼ਨ ਦੀਦਾਰਾਂ ਨੂੰ ਆਏ ਸੀ ਬਾਬਾ ਜੀ। ਸੋਹਣੇ ਦਰਸ਼ਨ ਦੀਦਾਰੇ ਬਖਸ਼ੇ ਬਾਬਾ ਜੀ। ਕਿਸਾਨਾਂ ਨੂੰ ਤੁਸੀਂ ਬਿਠਾਇਆ ਹੈ ਬਾਬਾ ਜੀ, ਉਹਨਾਂ ਦੀ ਸਫਲਤਾ ਵਾਸਤੇ ਉਹਨਾਂ ਨੂੰ ਕਰੋ, ਉਹ ਬੁੱਧੀ ਬਖਸ਼ੋ, ਸੁਖ ਸ਼ਾਂਤੀ ਬਖਸ਼ੋ ਬਾਬਾ ਜੀ। ਸਾਨੂੰ ਆਰਾਮ ਬੈਠ ਕੇ ਉਹਨਾਂ ਦਾ ਨਿਆਂ ਕਰੋ, ਜੋ ਉਹ ਚਾਹੁੰਦੇ ਨੇ ਉਹਨਾਂ ਦਾ ਨਿਆਂ ਕਰੋ ਬਾਬਾ ਜੀ। ਚੜ੍ਹਦੀਆਂ ਕਲਾਂ 'ਚ ਬਖਸ਼ੋ ਉਹਨਾਂ ਨੂੰ ਬਾਬਾ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮਿਲਣੇ, ਜਿਨ੍ਹਾਂ ਮਿਲਿਆਂ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜੀ ਥੋੜੀ ਭੈਣ ਜੀ ਪਿੱਛੇ ਹੋ। ਆਓ ਮਹਿੰਦਰ ਸਿੰਘ ਜੀ।
ਹੱਥ ਨਾ ਵਿੱਚ ਪਕੜ, ਕੀ ਕਰਨ ਡਿਆ ਤੂੰ?
ਸਬਰ ਕਰ ਲੈ।
ਸ਼ੋਰ ਕਰਨ ਡਿਆ।
ਆਪਾਂ ਅਰਦਾਸ ਕਰਾਉਣ ਲੱਗੇ, ਕਿਤੇ ਸਾਡੀ ਨਾ ਅਰਦਾਸ ਕਰਾ ਦਿਓ, ਪਿੱਛੇ ਪਿੱਛੇ ਹੋ ਜਾਓ ਥੋੜੀ।
ਜੀ, ਤੁਹਾਡਾ ਨਾਮ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਕਿੱਥੋਂ ਆਏ ਹੋ?
ਵੀਰ ਜੀ, ਅਸੀਂ ਦਿੱਲੀਓਂ ਹਰ ਮਹੀਨੇ ਦੂਸਰੇ ਸੰਡੇ ਸ਼ਤਾਬਦੀ ਐਕਸਪ੍ਰੈਸ ਤੇ ਆਈਦਾ ਤੇ ਅਖੀਰਲੇ ਸੰਡੇ ਸ਼ਾਨੇ ਪੰਜਾਬ ਤੇ ਆਈਦਾ।
ਟਿਕਟਾਂ ਵਾ, ਕਿੰਨੀ
ਸੰਗਤਾਂ ਦੀ ਸੇਵਾ ਮਿਲ ਜੁਲ ਕੇ ਕਰੀਦੀ ਏ। ਮੈਂ ਇਕੱਲਾ ਉਹਦੇ 'ਚ ਸ਼ਾਮਲ ਨਹੀਂ ਹੈਗਾ। ਅੱਗੇ ਜ਼ਰੂਰ ਮੈਂ ਆ ਜਾਂਦਾ ਵਾਂ, ਲੇਕਿਨ ਸੰਗਤ ਮਿਲ ਕੇ ਕਰਦੀ ਹੈ। ਇਸ ਵਾਰੀ ਸਾਨੂੰ ਅਗਰ ਪਤਾ ਹੁੰਦਾ ਕਿ ਅੱਜ ਦੀ ਟ੍ਰੇਨ ਕੈਂਸਲ ਹੈ ਤੇ ਅਸੀਂ ਟਿਕਟਾਂ ਸਾਰੀਆਂ ਕੈਂਸਲ ਕਰਵਾ ਦੇਣੀਆਂ ਸਨ। ਹੁਣ ਸਾਡੀ ਸੰਗਤ ਬਹੁਤ ਜ਼ਿਆਦਾ ਪਰੇਸ਼ਾਨ ਹੈ ਤੇ ਉਹਦੀ ਅਸੀਂ ਇੱਥੇ ਸਟੇਸ਼ਨ ਮਾਸਟਰ ਜੀ ਕੋਲ ਹੈਲਪ ਲੈਣ ਆਏ ਹਾਂ ਕਿ ਅਸੀਂ ਕਿਹੜੀ ਟ੍ਰੇਨ ਤੇ ਬੈਠੀਏ ਤਾਂ ਕਿ ਸੰਗਤ ਸਾਡੀ ਪਹੁੰਚ ਸਕੇ।
ਕਿੰਨੀਆਂ ਟਿਕਟਾਂ ਜੀ, ਕਿੰਨੇ ਲੋਕ ਆਏ ਆ?
400 ਸੱਜਣ ਨੇ ਜੀ। ਚਾਰ ਡੱਬੇ ਬੁੱਕ ਨੇ ਸਾਡੇ।
ਤੇ ਕੀ ਲੱਗਦਾ ਕਿ ਮੁਸ਼ਕਲਾਂ ਕੁਛ ਹੱਦ ਤੱਕ ਹੁੰਦੀਆਂ, ਸਰਕਾਰ ਨਾਲ ਬਹਿ ਕੇ ਗੱਲ ਕਰਨੀ ਚਾਹੀਦੀ ਕਿ
ਸਰਕਾਰ ਨੂੰ ਬੈਠ ਕੇ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਜੀ। ਕਿਸਾਨ ਵੀ ਕਿਸੇ ਵੀ ਮੋੜ ਦੇ ਉੱਤੇ ਗਲਤ ਨਹੀਂ ਹੈਗੇ, ਲੇਕਿਨ ਬੈਠ ਕੇ ਵੱਡੇ ਤੋਂ ਵੱਡੇ ਮਸਲੇ ਹੀ ਹੱਲ ਹੁੰਦੇ ਨੇ। ਇਸ ਤਰ੍ਹਾਂ ਟ੍ਰੇਨਾਂ ਰੋਕ ਕੇ ਮਸਲੇ ਹੱਲ ਨਹੀਂ ਹੋਣਗੇ। ਸਰਕਾਰ ਵੀ ਨਹੀਂ ਝੁਕਣ ਵਾਲੀ ਤੇ ਕਿਸਾਨ ਵੀ ਨਹੀਂ ਝੁਕਣ ਵਾਲੇ।
ਠੀਕ ਹੈ।